ਅਸੀਂ ਆਏ ਸੀ ਸੇਵਾ ਭਾਵਨਾ ਨਾਲ। ਜਿਹੜਾ ਕੰਮ ਇੱਥੇ ਆ, ਇਹ ਭੁਲੇਖੇ ਜੇ ਤੁਸੀਂ ਵੀ ਤੁਸੀਂ ਮਾਝੇ ਦੇ ਹੀ ਹੋ। ਅਸੀਂ ਪੁੱਤ ਮਾਝੇ ਦੇ ਹੀ ਜੰਮੇ ਆ ਤੇ ਇੱਕ ਵਾਰੀ ਦੱਸ ਦਵਾਂਗਾ ਇਹ ਨਾਲਿਆਂ ਨੂੰ ਵੀ ਅਸਲੀ ਮਾਝਾ ਹੁੰਦਾ ਕੀ ਆ। ਤੁਸੀਂ ਅਜੇ ਤਾਂ ਸੇਵਾ ਵੇਖੀ ਨਾ ਸਾਡੀ, ਤੇ ਜਦਣ ਅਸਲੀ ਸੇਵਾ ਤੇ ਅਸੀਂ ਆਏ ਨਾ, ਹੜ੍ਹਾਂ ਨੇ ਨੁਕਸਾਨ ਘੱਟ ਕੀਤਾ ਪੁੱਤ, ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ। ਤੇ ਜਿੰਨੀਆਂ ਐਨਜੀਓ ਆ, ਰੱਬ ਦਾ ਵਾਸਤਾ ਈ, ਪੰਜਾਬ ਕੁੜੀ ਆ ਸ਼ਬਦ ਨਹੀਂ ਆਉਂਦੇ, ਤੁਸੀਂ ਘਸਿਆਲਾ ਬਣਾ ਦੇ ਲੱਗੇ ਈ ਮਦਦ ਦੇ ਨਾਂ ਤੇ। ਕੋਈ ਤਰਤੀਬ ਬਣਾਓ, ਕੋਈ ਤਰੀਕਾਕਾਰ ਅਪਣਾਓ। ਜਿਹੜਾ ਆਉਂਦਾ ਮੂੰਹ ਚੁੱਕ ਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ। ਕੋਈ ਤਰਤੀਬ ਆ ਸਾਡੀ? ਇੱਕ ਇਲਾਕੇ 'ਚ ਓਨੇ ਪਿੰਡ ਨਹੀਂ ਡੁੱਬੇ ਜਿੰਨੀਆਂ ਐਨਜੀਓ ਬਣਾ ਲਈਆਂ ਅਸੀਂ। ਉਹ ਐਕਟਰਾਂ ਨੂੰ ਵੀ ਸਾਡੀ ਅਪੀਲ ਈ, ਭਰਾਵੋ ਸੇਵਾ ਕਰਨੀ, ਕੋਈ ਤਰਤੀਬ ਬਣਾਓ। ਹੋਏ ਰੀਲਾਂ ਦੁਆਲੇ ਜਿੰਨਾ ਚਿਰ ਇਹਨਾਂ ਨਾਲ ਪਾਣੀ ਨਹੀਂ ਚੜ੍ਹਦਾ, ਓਨਾ ਚਿਰ ਇਹਨਾਂ ਨੂੰ ਸਵਾਦ ਨਹੀਂ ਆਉਂਦਾ। ਅਜਨਾਲਾ ਨਹੀਂ ਖੁੱਲ੍ਹਣਾ। ਇੱਥੇ ਟਰਾਲੀ ਰਸਦ ਦੀ ਕੀ, ਇੱਕ ਦਾਣਾ ਕਣਕ ਦਾ ਨਹੀਂ ਅੱਗੇ ਜਾਣ ਦੇਣਾ। ਇਹਨਾਂ ਪਿੰਡਾਂ ਦੇ ਪਿੰਡਾਂ ਨੇ ਰਜਾ ਰਜਾ ਕੇ ਜਿਹੜਾ ਹਾਲ ਬਣਾ ਦੇਣਾ। ਮਾੜੇ ਬੰਦੇ ਤੋਂ ਅਸੀਂ ਮਾਫੀ ਮੰਗਦੇ ਭਰਾ, ਜਿਹਦਾ ਸੱਚੀ ਨੁਕਸਾਨ ਹੋਇਆ। ਸਾਡੇ ਵੱਲੋਂ ਮਾਫੀ ਭਰਾ ਉਹਦੀ, ਜਿਹੜਾ ਸੱਚੀ ਜਿਹੜਾ ਫਸਿਆ ਪਿਆ। ਪਰ ਤੇਰੇ ਫਸੇ ਹੋਣ ਦਾ ਕਾਰਨ ਹੁਣ ਅਸੀਂ ਨਹੀਂ ਹੋ, ਤੇਰਾ ਗਵਾਂਢੀ ਹੋ। ਤੁਹਾਡੇ ਨਜਾਇਜ਼ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਕੋਲ ਸਾਂਭੇ ਨਹੀਂ ਜਾਣਦੇ। ਤੇ ਜਿੰਨੀਆਂ ਐਨਜੀਓ ਆ, ਭਾਵੇਂ ਵੱਡੀ ਤੇ ਕੋਈ ਨਿੱਕੀ, ਜਿੰਨਾ ਚਿਰ ਕੋਈ ਤਰਤੀਬ ਨਹੀਂ ਬਣਦੀ ਇਹਨਾਂ ਹੜ੍ਹਾਂ ਨੂੰ ਨਜਿੱਠਣ ਦੀ। ਉਹ ਭਰਾਵੋ, ਕੀ ਬਣਾਤਾ ਤੁਸੀਂ ਪੰਜਾਬ ਤੇ ਕੀ? ਇਸ ਕੰਮ ਨੂੰ ਪੰਜਾਬ ਗੁਰੂਆਂ ਨੇ ਸਿਰਜਿਆ ਸੀ। ਸਾਡੇ 'ਚ।